ਲੋ ਵੀ ਸੱਜਣੋ, ਸਪੈਸ਼ਲ ਐਡੀਸ਼ਨ ਛੱਤੀ ਤੀਹ ਲੱਭ ਲਿਆਂਦਾ। ਮੂਰਲੇ ਟਾਇਰ ਤਾਂ ਵੱਡੇ ਪਾਏ ਹੋਏ ਨੇ, ਦਸ ਨੰਬਰ। ਇਹ ਬਾਈ ਹੈਰੀ ਦਾ ਆਪ ਦਾ ਟਰੈਕਟਰ ਆ। ਜਿੰਨਾ ਟਰੈਕਟਰ ਆ ਸਾਰਾ ਸੀਲਡ ਆ?
ਸਾਰਾ ਸੀਲਡ ਆ ਵੀਰੇ, ਸਾਰਾ, ਪੂਰੀ ਤਸੱਲੀ ਆ ਆਪਣੀ।
ਸਾਰਾ original।
ਹਾਂ।
B M W ਵਾਲੇ ਦਾ ਡੈਕ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ, ਮੂਰੇ ਵੱਡੀ L E D ਵੀ ਲੱਗੀ ਹੋਈ ਆ।
ਹਾਂਜੀ ਹਾਂ ਬਾਈ।
ਮਾਡਲ ਕਿੰਨਾ ਹੈਰੀ ਇਹ?
ਮਾਡਲ ਬਾਈ ਬਾਈ ਆ, ਤੇਈ ਦੀ ਕਾਪੀ ਆ।
ਬਾਈ ਮਾਡਲ ਆ, ਤੇਈ ਦੀ ਕਾਪੀ ਆ।
ਹਾਂਜੀ।
ਚੱਲਿਆ ਕਿੰਨਾ ਕੁ ਹੋਇਆਗਾ?
ਇਹ ਗਿਆਰਾਂ ਸੌ ਘੰਟੇ ਆਪਾਂ ਲਿਆ ਸੀ ਮੈਨੂੰ ਲੱਗਦਾ ਸਾਢੇ ਸੱਤ ਸੌ ਤੇ।
ਅੱਛਾ, ਗਿਆਰਾਂ ਸੌ ਘੰਟੇ ਚੱਲਿਆ ਹੋਇਆ।
ਹਾਂ।
ਰੇਟ ਕੀ ਆ ਹੁਣ ਰੇਟ ਦਾ?
ਰੇਟ ਬਾਈ ਅੱਠ ਲੱਖ ਸੱਠ ਹਜ਼ਾਰ ਕਹਿੰਦੇ ਆਪਾਂ।
ਅੱਠ ਲੱਖ ਸੱਠ ਹਜ਼ਾਰ, ਦਸ ਹਜ਼ਾਰ ਮੈਂ ਡਿਸਕਾਊਂਟ ਕਰਦਾ, ਸਾਢੇ ਅੱਠ ਲੱਖ ਚ ਇਹ ਬਣ ਜੂਗਾ।
ਕਰ ਦੇ, ਕੋਈ ਗੱਲ ਨਹੀਂ।
ਤੇ ਜਿਹੜਾ ਸਵਰਾਜ ਅੱਠ ਸੌ ਪਚਵੰਜਾ ਖੜਾ, ਇਹ ਕਿੰਨਾ ਮਾਡਲ ਆ?
ਇਹ ਬਾਈ ਇੱਕੀ ਮਾਡਲ ਆ ਜੀ।
ਇੱਕੀ ਮਾਡਲ ਆ, ਕੋੜਾ ਬੰਪਰ ਲੱਗਿਆ ਹੋਇਆ, ਟਾਇਰ ਨਾਲ ਦੇ ਨੇ।
ਨਾਲ ਦੇ ਟਾਇਰ ਨੇ ਅੱਸੀ ਪਚਾਸੀ ਪੈਸੇ।
ਚੱਲਿਆ ਕਿੰਨਾ ਕੁ ਹੋਊਗਾ?
ਇਹ ਚੌਦਾਂ ਸੌ ਘੰਟੇ ਚੱਲਿਆ ਹੋਇਆ।
ਚੌਦਾਂ ਸੌ ਘੰਟੇ ਚੱਲਿਆ ਹੋਇਆ। ਇਹਦਾ ਰੇਟ ਕੀ ਆ?
ਇਹਦਾ ਬਾਈ ਸਾਢੇ ਛੇ ਕਹਿੰਦੇ ਆ।
ਸਾਢੇ ਛੇ ਲੱਖ ਰੁਪਏ ਦਾ ਇਹ ਬਣ ਜੂ। ਤੇ ਇੱਧਰ ਖੜਾ ਹੈਗਾ ਝੋਟਾ ਅਰਜਨ, ਇਹ ਕਿੰਨਾ ਮਾਡਲ ਆ?
ਹਾਂਜੀ। ਇਹ ਵੀਹ ਮਾਡਲ ਆ ਵੀਰੇ, ਇਹ ਵੀ ਓਰੀਜਨਲ ਹੀ ਆ ਟਰੈਕਟਰ, ਸਾਰੇ ਓਰੀਜਨਲ ਹੀ ਨੇ।
ਵੀਹ, ਇਹ ਵੀ ਸਾਰਾ ਓਰੀਜਨਲ। ਟਾਇਰ ਕਿਵੇਂ ਨੇ ਇਹਦੇ?
ਟਾਇਰ ਬਾਈ ਹੈਗੇ ਅੱਸੀ ਪਚਾਸੀ ਪੈਸੇ। ਹਾਂ, ਐਮ ਆਰ ਐਫ ਦੇ।
ਅੱਸੀ ਪਚਾਸੀ ਪੈਸੇ ਟਾਇਰ ਨੇ, ਇੱਕ ਸਤਰੀ ਨਵੀਂ ਲਾਤੀ, ਕਨੋਪੀ ਸਤਰੀ।
ਹਾਂ।
ਰੇਟ ਕੀ ਹੈ ਇਹਦਾ?
ਇਹਦਾ ਆਪਾਂ ਕਹਿੰਦੇ ਆ ਪੰਜ ਲੱਖ ਪੂਰਾ ਹੀ।
ਪੂਰੇ ਪੰਜ ਲੱਖ ਚ ਇਹ ਬਣ ਜੂਗਾ। ਤੇ ਦਿੱਤੂਪੁਰ ਜੱਟਾਂ 'ਚ ਖੜ੍ਹੇ ਨੇ ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।